ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਇਤਿਹਾਸ ਤੇ ਗੁਰਬਾਣੀ ਵਿਚਾਰ ਦੀ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਧਨਾਸਰੀ ਮਹਿਲਾ ਪਹਿਲਾ ਆਰਤੀ। ਦੋ ਵਾਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਇਹ ਸ਼ਬਦ ਆਉਂਦਾ ਹੈ। ਇੱਕ ਅਸੀਂ ਜਦੋਂ ਇੱਕ ਓੰਕਾਰ ਤੋਂ ਲੈ ਕੇ 13 ਅੰਕ ਤੱਕ ਪੜ੍ਹਦੇ ਹਾਂ ਤੇ ਉਹਦੇ ਵਿੱਚ ਬਾਣੀ ਆਉਂਦੀ ਹੈ ਸੋਹਿਲਾ ਸਾਹਿਬ। ਸੋਹਿਲਾ ਬਾਣੀ ਦਾ ਇਹ ਤੀਸਰਾ ਸ਼ਬਦ ਹੈ ਤੇ ਦੂਸਰੀ ਵਾਰ ਇਹ ਸ਼ਬਦ ਧਨਾਸਰੀ ਰਾਗ ਦੇ ਵਿੱਚ 663 ਅੰਕ ਦੇ ਉੱਤੇ ਸੁਭਾਇਮਾਨ ਹੈ। ਉੱਥੇ ਸ਼ਬਦ ਜੋ ਲਿਖਿਆ ਹੈ, ਧਨਾਸਰੀ ਮਹਿਲਾ ਪਹਿਲਾ ਆਰਤੀ, ਇਹ ਸ਼ਬਦ ਇਤਿਹਾਸ ਦੇ ਨਾਲ ਸੰਬੰਧ ਰੱਖਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਤੇ ਗਏ ਨੇ ਤੇ ਜਗਨਨਾਥਪੁਰੀ ਪਹੁੰਚਦੇ ਨੇ, ਉੱਥੇ ਇੱਕ ਜਗਨਨਾਥ ਦਾ ਮੰਦਰ ਹੈ ਤੇ ਉਸ ਮੰਦਰ ਦੇ ਵਿੱਚ ਸ਼ਾਮਾਂ ਦਾ ਸਮਾਂ ਸੀ। ਸ਼ਾਮਾਂ ਦੇ ਵੇਲੇ ਉੱਥੋਂ ਦਾ ਮੁੱਖ ਪੁਜਾਰੀ ਤੇ ਹੋਰ ਸੰਗਤਾਂ ਇਕੱਤਰ ਹੋ ਕੇ ਇੱਕ ਮੂਰਤੀ ਦੀ ਪੂਜਾ ਕਰਨ ਵਾਸਤੇ ਇਕੱਠੇ ਹੋਏ ਨੇ, ਆਰਤੀ ਉਤਾਰਨ ਲੱਗੇ ਨੇ, ਆਰਤੀ ਕਰਨ ਲੱਗੇ ਨੇ। ਜਿਹੜਾ ਉੱਥੋਂ ਦਾ ਮੁੱਖ ਪੁਜਾਰੀ ਸੀ, ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਦਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਉਸ ਪੁਜਾਰੀ ਨੂੰ ਪਹਿਲਾਂ ਹਾਂ ਕਰਦੇ ਨੇ। ਜਦੋਂ ਉਹਨਾਂ ਨੇ ਆਰਤੀ ਆਰੰਭ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ ਤੇ ਪੁਜਾਰੀ ਨੂੰ ਇਸ ਗੱਲ ਦਾ ਬਹੁਤ ਇਤਰਾਜ਼ ਹੋਇਆ। ਉਹਨੇ ਗੁੱਸਾ ਕੀਤਾ ਇਸ ਗੱਲ ਦਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਾਰਨ ਪੁੱਛਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪੁਜਾਰੀ ਜੀ, ਗੱਲ ਏਦਾਂ ਹੈ ਕਿ ਤੁਸੀਂ ਜਿਹੜੀ ਇਹ ਪੂਜਾ ਕਰ ਰਹੇ ਹੋ, ਆਰਤੀ ਕਰ ਰਹੇ ਹੋ, ਇੱਕ ਪੱਥਰ ਦੀ ਬਣਾਈ ਹੋਈ ਮੂਰਤੀ ਦੀ ਆਰਤੀ ਉਤਾਰ ਰਹੇ ਹੋ ਤੇ ਜਿਸ ਨੂੰ ਤੁਸੀਂ ਭਗਵਾਨ ਮੰਨ ਰਹੇ ਹੋ, ਮੈਂ ਉਸ ਅਕਾਲ ਪੁਰਖ ਦੀ ਆਰਤੀ ਦੇ ਵਿੱਚ ਸ਼ਾਮਲ ਹੁੰਨਾ ਹਾਂ, ਜਿਹੜੀ ਕੁਦਰਤ ਦੇ ਵਿੱਚ ਐਟੋਮੈਟਿਕ ਹੀ ਇਹ ਆਰਤੀ ਹੋ ਰਹੀ ਹੈ। ਤੇ ਇਹ ਉਸ ਅਕਾਲ ਪੁਰਖ ਦੀ ਆਰਤੀ ਅਸੀਂ ਕੀ ਉਤਾਰ ਸਕਦੇ ਹਾਂ? ਅਸੀਂ ਤਾਂ ਉਹਦੀ ਹੋ ਰਹੀ ਆਰਤੀ ਦੇ ਵਿੱਚ, ਜੋ ਕੁਦਰਤ ਦੇ ਵਿੱਚ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਣਾ ਹੈ। ਤੇ ਉੱਥੇ ਫਿਰ ਜਿਹੜੀਆਂ ਸੰਗਤਾਂ ਇਕੱਠੀਆਂ ਹੋਈਆਂ ਸੀ ਔਰ ਜਿਹੜੇ ਆਰਤੀ ਕਰਨ ਵਾਸਤੇ ਲੋਕ ਆਏ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਸਮਝਣ ਵਾਸਤੇ ਸਾਰੇ ਬੈਠ ਗਏ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ, ਛੇੜ ਰਬਾਬ। ਰਬਾਬ ਛੇੜੀ ਤੇ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ। ਇਸ ਸ਼ਬਦ ਦੀਆਂ ਆਪਾਂ ਜਿਹੜੀਆਂ ਰਹਾਉ ਵਾਲੀਆਂ ਪੰਕਤੀਆਂ ਤੋਂ ਗੱਲ ਸ਼ੁਰੂ ਕਰਦੇ ਹਾਂ।
ਗੁਰੂ ਸਾਹਿਬ ਜੀ ਕਹਿੰਦੇ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕਹਿੰਦੇ ਹੇ ਭਵ ਖੰਡਨ ਦਾ ਭਾਵ ਹੈ ਜਨਮ ਤੇ ਮਰਨ ਦੇ ਦੁੱਖ ਨੂੰ ਨਾਸ ਕਰਨ ਵਾਲੇ, ਹੇ ਮੇਰੇ ਅਕਾਲ ਪੁਰਖ, ਇਸ ਕੁਦਰਤ ਦੇ ਵਿੱਚ ਤੇਰੀ ਕਿਸ ਤਰ੍ਹਾਂ ਕਿੰਨੀ ਸੁੰਦਰ ਆਰਤੀ ਹੋ ਰਹੀ ਹੈ, ਅਸੀਂ ਜੀਵ ਤੇਰੀ ਕੀ ਆਰਤੀ ਉਤਾਰ ਸਕਦੇ ਹਾਂ। ਅਨਹਤਾ ਸ਼ਬਦ ਵਾਜੰਤ ਭੇਰੀ, ਕਹਿੰਦੇ ਜਿਹੜਾ ਸਭ ਜੀਵਾਂ ਦੇ ਵਿੱਚ ਇੱਕ ਰਸ ਜੀਵਨ ਰੌਂ, ਜਿਹੜਾ ਇਹ ਸਾਡਾ ਜੀਵਨ ਚੱਲਦਾ ਪਿਆ ਹੈ, ਜਿਹੜੇ ਇਹ ਸਿਸਟਮ ਨੂੰ ਚਲਾ ਰਿਹਾ ਹੈ, ਕਹਿੰਦੇ ਹੇ ਮੇਰੇ ਮਾਲਕ, ਇਹ ਵਾਜੰਤ ਭੇਰੀ, ਮੰਨ ਲਓ ਕਿ ਜਿਹੜੀ ਤੇਰੀ ਆਰਤੀ ਹੋ ਰਹੀ ਹੈ, ਜਿਹੜੀ ਮਨੁੱਖਾਂ ਦੇ ਅੰਦਰ ਦੀ ਜੀਵਨ ਦੀ ਰੌਂ ਹੈ, ਇਹ ਇੱਕ ਵਾਜਾ ਵੱਜਦਾ ਪਿਆ ਹੈ, ਇੱਕ ਨਗਾਰਾ ਵੱਜ ਰਿਹਾ ਹੈ, ਵਾਜੰਤ ਭੇਰੀ, ਭੇਰੀਆਂ ਵੱਜ ਰਹੀਆਂ ਨੇ। ਇਹ ਆਟੋਮੈਟਿਕ ਤੇਰੀ ਆਰਤੀ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ ਸਾਰੇ ਸੰਸਾਰ ਦੇ ਵਿੱਚ। ਗੁਰੂ ਸਾਹਿਬ ਜੀ ਇਹ ਰਹਾਉ ਵਾਲਾ ਪਦਾ ਹੈ। ਫਿਰ ਪਹਿਲੇ ਬੰਦ ਵਿੱਚ ਕਹਿੰਦੇ ਪੰਡਤ ਜੀ ਆਓ ਤੁਹਾਨੂੰ ਦੱਸਦੇ ਹਾਂ ਕਿ ਉਸ ਅਕਾਲ ਪੁਰਖ ਦੀ ਆਰਤੀ ਕਿਵੇਂ ਹੋ ਰਹੀ ਹੈ ਤੇ ਉਹ ਕਿੰਨਾ ਵੱਡਾ ਹੈ। ਕਹਿੰਦੇ ਗਗਨ ਮੈਂ ਥਾਲ, ਗਗਨ ਮੈਂ ਥਾਲ, ਇਹ ਜਿਹੜਾ ਸਾਰਾ ਆਕਾਸ਼ ਹੈ, ਤੁਸੀਂ ਥਾਲੀ ਦੇ ਵਿੱਚ ਕੁਝ ਕੁ ਚੀਜ਼ਾਂ ਪਾ ਕੇ ਤੇ ਆਰਤੀ ਉਤਾਰਦੇ ਹੋ ਨਾ, ਪ੍ਰਮਾਤਮਾ ਦੀ ਵੱਡੇ ਦੀ ਆਰਤੀ ਉਤਾਰਨ ਵਾਸਤੇ ਇਹ ਜਿਹੜਾ ਆਕਾਸ਼ ਹੈ ਇਹ ਸਾਰਾ ਵੱਡਾ ਥਾਲ ਹੈ। ਤੇ ਰਵ ਚੰਦ, ਰਵ ਦਾ ਮਤਲਬ ਹੈ ਸੂਰਜ, ਚੰਦ ਦਾ ਮਤਲਬ ਚੰਦਰਮਾ, ਦੀਪਕ ਬਣੇ, ਇਹ ਦੋ ਦੀਵੇ ਹਨ, ਇਹ ਦੋ ਲੈਂਪ ਨੇ। ਤੁਸੀਂ ਵੀ ਥਾਲੀ ਦੇ ਵਿੱਚ ਦੀਵੇ ਰੱਖੇ ਹੋਏ ਨੇ ਤੇ ਪ੍ਰਮਾਤਮਾ ਨੇ ਵੱਡੇ ਆਕਾਸ਼ ਰੂਪੀ ਥਾਲ ਦੇ ਵਿੱਚ ਚੰਦਰਮਾ ਤੇ ਸੂਰਜ ਇਹ ਦੋ ਦੀਵੇ ਹਨ। ਤਾਰਿਕਾ ਮੰਡਲ ਜਨਕ ਮੋਤੀ, ਕਹਿੰਦੇ ਤੁਸੀਂ ਮੋਤੀ ਥਾਲ ਦੇ ਵਿੱਚ ਮੋਤੀ ਪਾਉਂਦੇ ਹੋ ਤੇ ਇਹ ਜਿਹੜੇ ਆਕਾਸ਼ ਦੇ ਵਿੱਚ ਤਾਰੇ ਨਜ਼ਰ ਆ ਰਹੇ ਨੇ, ਇਹ ਮੰਨ ਲਓ ਕਿ ਉਸ ਪ੍ਰਮਾਤਮਾ ਦੀ ਆਰਤੀ ਕਰਨ ਵਾਲੇ ਥਾਲ ਦੇ ਵਿੱਚ ਜਿਹੜੇ ਦੋ ਲੈਂਪ ਪਏ ਨੇ, ਦੀਵੇ ਪਏ ਨੇ, ਉਹਨਾਂ ਦੇ ਨਾਲ ਤਾਰੇ ਮੋਤੀਆਂ ਦੇ ਰੂਪ ਦੇ ਵਿੱਚ ਪਏ ਹੋਏ ਹਨ। ਤੇ ਅੱਗੇ ਕਹਿੰਦੇ ਧੂਪ ਮਲ ਆਣ ਲੋ, ਕਹਿੰਦੇ ਤੁਸੀਂ ਧੂਪ ਬੱਤੀ ਕਰਦੇ ਹੋ ਤੇ ਜਿਹੜਾ ਹਿਮਾਲਿਆ ਪਰਬਤ ਹੈ ਉੱਥੋਂ ਤਰ੍ਹਾਂ ਤਰ੍ਹਾਂ ਦੀਆਂ ਸੁਗੰਧੀਆਂ ਆਉਂਦੀਆਂ ਨੇ। ਇਹ ਮੰਨ ਲਓ ਕਿ ਪ੍ਰਮਾਤਮਾ ਵੱਲੋਂ ਹੋ ਰਿਹਾ ਇੱਕ ਧੂਫ ਬੱਤੀ ਹੋ ਰਹੀ ਹੈ, ਕੁਦਰਤ ਦੇ ਵਿੱਚ ਹੀ ਸਭ ਕੁਝ ਹੈ। ਤੇ ਪਵਨ ਚਵਰੋ ਕਰੇ, ਕਹਿੰਦੇ ਜਿਹੜੀ ਇਹ ਬਨਸਪਤੀ ਸਾਰੀ ਹਵਾ ਨੂੰ ਚਲਾਉਂਦੀ ਪਈ ਏ, ਹਵਾ ਚੱਲਦੀ ਪਈ ਏ, ਇਹ ਮੰਨ ਲਓ ਕਿ ਉਸ ਅਕਾਲ ਪੁਰਖ ਦੇ ਉੱਤੇ ਚਵਰ ਹੋ ਰਿਹਾ ਹੈ। ਤੇ ਸਗਲ ਬਨ ਰਾਏ ਫੂਲੰਤ ਜੋਤੀ, ਹਵਾ ਚੌਰ ਕਰ ਰਹੀ ਹੈ, ਸਾਰੀ ਬਨਸਪਤੀ ਜੋਤ ਰੂਪ ਦੇ ਵਿੱਚ ਪ੍ਰਭੂ ਦੀ ਆਰਤੀ ਲਈ ਜਿਹੜੀ ਬਨਸਪਤੀ ਹੈ ਉਹ ਫੁੱਲ ਦੇ ਰਹੀ ਹੈ। ਆਪਾਂ ਦੇਖਦੇ ਹਾਂ ਨਾ ਕਿਸ ਤਰੀਕੇ ਨਾਲ ਜਦੋਂ ਬਸੰਤ ਦਾ ਮਹੀਨਾ ਆਉਂਦਾ ਹੈ ਤੇ ਉਦੋਂ ਕਿਵੇਂ ਇਹ ਸਾਰੇ ਪਾਸੇ ਬਨਸਪਤੀ ਫੁੱਲਦੀ ਹੈ, ਫਲਦੀ ਹੈ ਤੇ ਫੁੱਲ ਨਿਕਲਦੇ ਨੇ। ਕਿੰਨਾ ਸੁਹਾਵਣਾ ਮੌਸਮ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਕਿ ਸਗਲ ਬਨ ਰਾਏ ਫੂਲੰਤ ਜੋਤੀ, ਇਹ ਜਿਹੜੀ ਸਾਰੀ ਬਨਸਪਤੀ ਹੈ ਇਹ ਜੋਤ ਰੂਪ ਦੇ ਵਿੱਚ ਪ੍ਰਭੂ ਦੀ ਆਰਤੀ ਕਰਨ ਵਾਸਤੇ ਫੁੱਲ ਦੇ ਰਹੀ ਹੈ। ਤੇ ਅੱਗੇ ਗੁਰੂ ਸਾਹਿਬ ਫਿਰ ਦੂਸਰੇ ਬੰਦ ਵਿੱਚ ਕਹਿੰਦੇ ਨੇ, ਹੇ ਮੇਰੇ ਅਕਾਲ ਪੁਰਖ, ਜਦੋਂ ਮੈਂ ਤੈਨੂੰ ਦੇਖਦਾ ਹਾਂ, ਸਹਿਸ ਤਵ ਨੈਣ, ਜਿਹੜੀਆਂ ਇਹ ਦੋ ਪੰਕਤੀਆਂ ਮੈਂ ਉਚਾਰਨ ਲੱਗਾ ਏ, ਪੜ੍ਹਨ ਲੱਗਾ ਏ, ਇਹਨਾਂ ਵੱਲੇ ਤੁਸੀਂ ਧਿਆਨ ਦੇਣਾ ਹੈ। ਇਹਦੇ ਉਚਾਰਨ, ਇਹਦੇ ਵਿਸ਼ਰਾਮ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਪਹਿਲਾ ਵਿਸ਼ਰਾਮ ਆਉਂਦਾ ਏ ਸਹਿਸ ਤਵ ਨੈਣ। ਕਹਿੰਦੇ ਹੇ ਸਭ ਜੀਵਾਂ ਦੇ ਵਿੱਚ ਵਿਆਪਕ ਅਕਾਲ ਪੁਰਖ, ਸਹਿਸ ਤਵ, ਕਹਿੰਦੇ ਤੇਰੀਆਂ ਨੈਣ, ਤੇਰੀਆਂ ਹਜ਼ਾਰਾਂ ਅੱਖਾਂ ਹਨ। ਜਦੋਂ ਤੂੰ ਸਰਗੁਣ ਸਰੂਪ ਦੇ ਵਿੱਚ ਹੁੰਨਾ ਹੈ ਤੇ ਸਾਰੇ ਜੀਵਾਂ ਦੀਆਂ ਜਿਹੜੀਆਂ ਅੱਖਾਂ ਦੇਖਦੀਆਂ ਨੇ, ਇਹ ਤੇਰੀਆਂ ਹੀ ਤਾਂ ਅੱਖਾਂ ਹਨ। ਨਨ ਨੈਣ ਹੈ ਤੋਹੇ ਕੋ, ਕਹਿੰਦੇ ਹੇ ਮੇਰੇ ਪ੍ਰਮਾਤਮਾ, ਜਦੋਂ ਨਿਰਾ ਆਕਾਰ ਦੇ ਰੂਪ ਦੇ ਵਿੱਚ ਆਉਣਾ ਹੈ ਤੇ ਨਿਰਗੁਣ ਸਰੂਪ ਦੇ ਵਿੱਚ, ਉਸ ਵੇਲੇ ਤੇਰੀ ਕੋਈ ਵੀ ਅੱਖ ਨਹੀਂ ਹੈ। ਜੀਵਾਂ ਦੇ ਵਿੱਚ ਦੇਖਦੇ ਹਾਂ ਤੇ ਤੇਰੀਆਂ ਹਜ਼ਾਰਾਂ ਅੱਖਾਂ ਨੇ, ਤੇ ਜਦੋਂ ਤੂੰ ਨਿਰ ਆਕਾਰ ਦੇ ਰੂਪ ਦੇ ਵਿੱਚ ਹੈ ਤੇ ਉਸ ਵੇਲੇ ਤੇਰੀ ਇੱਕ ਵੀ ਅੱਖ ਨਹੀਂ ਹੈ। ਸਹਸ ਮੂਰਤ, ਤੇਰੀਆਂ ਹਜ਼ਾਰਾਂ ਸ਼ਕਲਾਂ ਨੇ। ਸ਼ਕਲਾਂ ਕਿਵੇਂ? ਕਿ ਜਿਹੜੇ ਅਸੀਂ ਜੀਵ ਜੰਤੂ ਇਹ ਸਭ ਦੇਖਦੇ ਹਾਂ, ਮਨੁੱਖਾਂ ਨੂੰ, ਸਾਰੀਆਂ ਉਸ ਅਕਾਲ ਪੁਰਖ ਦੀਆਂ ਹੀ ਸ਼ਕਲਾਂ ਨੇ। ਤੇ ਕਹਿੰਦੇ ਨਨਾ ਏਕ ਤੋਹੀ, ਤੇ ਜਦੋਂ ਤੈਨੂੰ ਮੈਂ ਨਿਰਾ ਆਕਾਰ ਦੇ ਰੂਪ ਦੇ ਵਿੱਚ ਵੇਖਦਾ ਹਾਂ ਤੇ ਹੇ ਮੇਰੇ ਪ੍ਰਮਾਤਮਾ, ਤੇਰੀ ਇੱਕ ਵੀ ਸ਼ਕਲ ਨਹੀਂ ਹੈ, ਤੇਰਾ ਇੱਕ ਵੀ ਸਰੀਰ ਨਹੀਂ ਹੈ। ਤੇ ਅੱਗੇ ਕਹਿੰਦੇ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ। ਕਹਿੰਦੇ ਸਹਸ ਪਦ ਬਿਮਲ, ਹੇ ਮੇਰੇ ਪ੍ਰਮਾਤਮਾ, ਤੇਰੇ ਜਿਹੜੇ ਚਰਨ ਨੇ ਇਹ ਹਜ਼ਾਰਾਂ ਚਰਨ ਮੈਨੂੰ ਨਜ਼ਰ ਆਉਂਦੇ ਨੇ ਔਰ ਬਹੁਤ ਸੋਹਣੇ ਹਨ, ਬਿਮਲ ਮੈਲ ਤੋਂ ਰਹਿਤ ਨੇ। ਨਨ ਏਕ ਪਦ, ਕਹਿੰਦੇ ਪਰ ਜਦੋਂ ਮੈਂ ਨਿਰ ਆਕਾਰ ਦੇ ਵਿੱਚ ਵੇਖਦਾ ਹਾਂ, ਨਿਰਗੁਣ ਸਰੂਪ ਦੇ ਵਿੱਚ, ਤੇ ਤੇਰਾ ਇੱਕ ਵੀ ਪੈਰ ਨਹੀਂ ਹੈ। ਗੰਧ ਬਿਨ ਸਹਿਸ ਤਵ ਗੰਧ, ਕਹਿੰਦੇ ਜਦੋਂ ਮੈਂ ਤੈਨੂੰ ਦੇਖਦਾ ਹਾਂ ਜੀਵਾਂ ਦੇ ਵਿੱਚ, ਤੇ ਉਸ ਵੇਲੇ ਤੇਰੇ ਹਜ਼ਾਰਾਂ ਨੱਕ ਨੇ, ਗੰਧ, ਤੇ ਜਦੋਂ ਤੈਨੂੰ ਮੈਂ ਦੇਖਦਾ ਹਾਂ ਵੀ ਤੇਰਾ ਆਕਾਰ ਨਹੀਂ ਹੈ, ਤੇ ਉਸ ਵੇਲੇ ਤੇਰਾ ਇੱਕ ਵੀ ਨੱਕ ਨਹੀਂ ਹੈ। ਭਾਵ ਇਹ ਹੈ ਕਿ ਹੇ ਮੇਰੇ ਮਾਲਕ, ਇਵ ਚਲਤ ਮੋਹੀ, ਤੇਰੇ ਅਜਿਹੇ ਕੌਤਕਾਂ ਨੂੰ ਦੇਖ ਕੇ ਕਹਿੰਦੇ ਮੈਨੂੰ ਬਹੁਤ ਹੈਰਾਨਗੀ ਪੈਦਾ ਹੁੰਦੀ ਏ, ਮੈਨੂੰ ਬੜਾ ਹੈਰਾਨ ਕੀਤਾ ਹੈ ਕਿ ਤੂੰ ਹਜ਼ਾਰਾਂ ਦੇ ਰੂਪ ਦੇ ਵਿੱਚ ਵੀ ਹੈ ਤੇ ਤੇਰਾ ਕੋਈ ਆਕਾਰ ਵੀ ਨਹੀਂ ਹੈ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਨੇ ਕਿ ਸਭ ਮਹਿ ਜੋਤ ਜੋਤ ਹੈ ਸੋਏ। ਸਤਿਗੁਰੂ ਜੀ ਕਹਿੰਦੇ ਇਹ ਗੱਲ ਸਮਝਣ ਵਾਲੀ ਹੈ, ਜਿੰਨੇ ਵੀ ਸੰਸਾਰ ਦੇ ਜੀਵ ਜੰਤੂ ਨੇ, ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਦੀ ਜੋਤ ਵਰਤ ਰਹੀ ਹੈ। ਉਹ ਪ੍ਰਮਾਤਮਾ ਇੱਕ ਰਸ ਵਿਆਪਕ ਵਿਆਪ ਰਿਹਾ ਹੈ। ਤੇ ਅੱਗੇ ਕਹਿੰਦੇ ਹਨ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਉਸ ਅਕਾਲ ਪੁਰਖ ਦੀ ਜੋਤ ਦੇ ਨਾਲ ਸਾਰੇ ਜੀਵਾਂ ਦੇ ਅੰਦਰ ਚਾਨਣ ਹੁੰਦਾ ਹੈ। ਚਾਨਣ ਤੋਂ ਭਾਵ ਹੈ ਕਿ ਸੂਝ-ਬੂਝ ਪੈਦਾ ਹੁੰਦੀ ਹੈ, ਸਮਝ ਪੈਦਾ ਹੁੰਦੀ ਹੈ। ਜਦੋਂ ਉਹ ਅਕਾਲ ਪੁਰਖ ਕਿਰਪਾ ਕਰਦਾ ਹੈ, ਫੇਰ ਜਾ ਕੇ ਪਤਾ ਲੱਗਦਾ ਹੈ। ਤੇ ਇਹ ਜਿਹੜੀ ਗੱਲ ਹੈ, ਗੁਰ ਸਾਖੀ ਜੋਤ ਪ੍ਰਗਟ ਹੋਏ। ਕਹਿੰਦੇ ਗੁਰੂ ਦੀ ਸਾਖੀ, ਗੁਰੂ ਦੀ ਸਿੱਖਿਆ, ਗੁਰੂ ਦਾ ਗਿਆਨ ਜਦੋਂ ਜੀਵ ਹਾਸਲ ਕਰਦਾ ਹੈ ਤੇ ਗੁਰੂ ਦੇ ਰਾਹੀਂ ਇਹ ਸਮਝ ਪੈਂਦੀ ਏ ਕਿ ਪ੍ਰਮਾਤਮਾ ਦੀ ਜੋਤ ਸਾਰੇ ਜੀਵਾਂ ਦੇ ਅੰਦਰ ਵਿਆਪ ਰਹੀ ਏ। ਹਰੇਕ ਹਿਰਦੇ ਦੇ ਅੰਦਰ ਉਹ ਅਕਾਲ ਪੁਰਖ ਆਪ ਬੈਠਾ ਹੋਇਆ ਹੈ। ਤੇ ਅੱਗੇ ਕਹਿੰਦੇ ਹਨ, ਜੋ ਤਿਸ ਭਾਵੈ ਸੋ ਆਰਤੀ ਹੋਏ। ਕਹਿੰਦੇ, ਹੇ ਮੇਰੇ ਸਰਬ ਵਿਆਪਕ ਅਕਾਲ ਪੁਰਖ, ਇਹ ਤੇਰੀ ਆਰਤੀ ਹੋ ਰਹੀ ਹੈ। ਜੋ ਕੁਝ ਉਸ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ, ਉਹ ਜੀਵ ਨੂੰ ਚੰਗਾ ਲੱਗੇ। ਪ੍ਰਭੂ ਦੀ ਰਜ਼ਾ ਦੇ ਵਿੱਚ ਤੁਰਨਾ, ਪ੍ਰਭੂ ਦੇ ਹੁਕਮ ਦੇ ਵਿੱਚ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਤੁਰਨਾ, ਉਸ ਅਕਾਲ ਪੁਰਖ ਦੀ ਆਰਤੀ ਹੈ। ਕਹਿੰਦੇ ਜੇ ਆਰਤੀ ਕਰਨੀ ਹੈ ਤੇ ਜਿਹੜੀ ਉਹਦੀ ਕੁਦਰਤ ਦੇ ਵਿੱਚ ਹੋ ਰਹੀ ਹੈ, ਅਸੀਂ ਉਹਦੇ ਵਿੱਚ ਸ਼ਾਮਲ ਹੋਈਏ। ਭਾਵ ਕਿ ਉਹਦੀ ਕੁਦਰਤ ਦੇ ਵਿੱਚ ਹੋ ਰਹੀ ਆਰਤੀ ਦੇ ਨਾਲ ਅਸੀਂ ਸ਼ਾਮਲ ਇਵੇਂ ਹੋ ਸਕਦੇ ਹਾਂ ਕਿ ਜਿਹੜੀ ਉਸ ਅਕਾਲ ਪੁਰਖ ਦੀ ਕੁਦਰਤ ਹੈ, ਉਹਦੇ ਨਾਲ ਅਸੀਂ ਖਿਲਵਾੜ ਨਾ ਕਰੀਏ। ਅੱਜ ਪਾਣੀ ਦੂਸ਼ਿਤ ਕੀਤਾ ਗਿਆ, ਹਵਾ ਦੂਸ਼ਿਤ ਕੀਤੀ ਗਈ, ਨਾ ਸਾਡੇ ਕੋਲੇ ਚੰਗਾ ਵਾਤਾਵਰਣ ਰਿਹਾ, ਕੁਝ ਵੀ ਨਹੀਂ। ਅਸੀਂ ਆਪਣੇ ਹੱਥਾਂ ਦੇ ਨਾਲ ਸਭ ਕੁਝ ਵਿਗਾੜ ਰਹੇ ਹਾਂ। ਸਾਨੂੰ ਲੱਗਦਾ ਏ ਕਿ ਇਹ ਡਿਵੈਲਪਮੈਂਟ ਹੋ ਰਹੀ ਹੈ, ਅਸੀਂ ਡਿਜੀਟਲ ਦੁਨੀਆ ਦੇ ਵਿੱਚ ਜੀ ਰਹੇ ਹਾਂ, ਪਰ ਨਹੀਂ ਪਿਆਰਿਓ, ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਕੇ ਤੇ ਆਪਣੀ ਮੌਤ ਨੂੰ ਆਪ ਸਹੇੜ ਰਹੇ ਹਾਂ। ਅੱਗੇ ਗੁਰੂ ਸਾਹਿਬ ਕਹਿੰਦੇ ਹਨ, ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਹੇ ਮੇਰੇ ਅਕਾਲ ਪੁਰਖ, ਤੇਰੇ ਚਰਨ ਰੂਪ ਕੌਲ ਫੁੱਲਾਂ ਦੇ ਰਸ ਲਈ, ਜਿਹੜਾ ਮਕਰੰਦ, ਮਕਰੰਦ ਸ਼ਬਦ ਹੈ, ਇਹ ਫੁੱਲ ਦੇ ਉੱਪਰ ਇਹ ਜਿਹੜੀ ਪਈ ਹੋਈ ਸੁਗੰਧੀ ਹੁੰਦੀ ਏ, ਜਦੋਂ ਭੌਰਾ ਜਾਂਦਾ ਏ ਤੇ ਉਸ ਸੁਗੰਧੀ ਨੂੰ ਉਹ ਫੁੱਲ ਤੋਂ ਸੁੰਘਦਾ ਹੈ, ਉਹਨੂੰ ਪ੍ਰਾਪਤ ਕਰਦਾ ਹੈ। ਕਹਿੰਦੇ, ਹੇ ਮੇਰੇ ਮਾਲਕ, ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਈ ਪਿਆਸਾ। ਹਰ ਰੋਜ਼ ਮੈਨੂੰ ਤੇਰੇ ਚਰਨ ਕਮਲਾਂ ਦੇ ਸੋਹਣੇ ਰਸ ਨੂੰ ਲੈਣ ਦਾ ਅੰਦਰ ਚਾਅ ਪੈਦਾ ਹੁੰਦਾ ਹੈ, ਮੇਰੇ ਅੰਦਰ ਪਿਆਸ ਲੱਗੀ ਹੋਈ ਹੈ। ਇਹ ਜਿਹੜੀ ਪਿਆਸ ਹੈ, ਹਰ ਗੁਰਸਿੱਖ ਦੇ ਅੰਦਰ ਲੱਗਣੀ ਚਾਹੀਦੀ ਏ। ਅੱਗੇ ਕਹਿੰਦੇ ਨੇ, ਕਿਰਪਾ ਜਲ ਦੇਹ ਨਾਨਕ ਸਾਰੰਗ ਕਉ। ਕਹਿੰਦੇ, ਮੈਨੂੰ ਨਾਨਕ ਪਪੀਹੇ ਨੂੰ ਕਿਰਪਾ ਕਰਕੇ ਤੁਸੀਂ ਇਹ ਨਾਮ ਜਲ ਦਿਓ। ਹੋਏ ਜਾਤੇ ਤੇਰੇ ਨਾਮ ਵਾਸਾ। ਕਹਿੰਦੇ, ਹੇ ਮੇਰੇ ਅਕਾਲ ਪੁਰਖ, ਜਿਸ ਦੀ ਬਰਕਤ ਦੇ ਨਾਲ ਮੈਂ ਤੇਰੇ ਨਾਮ ਦੇ ਵਿੱਚ ਟਿਕਿਆ ਰਵਾਂ, ਮੈਨੂੰ ਕਿਰਪਾ ਕਰਕੇ ਇਹ ਨਾਮ ਜਲ ਦੇ। ਇਹਦੇ ਵਿੱਚ ਮੈਂ ਇੱਕ ਹੋਰ ਅਭੇਦ ਵੀ ਆਪ ਜੀ ਨੂੰ ਦੱਸ ਦਵਾਂ। ਜਦੋਂ ਆਪਾਂ ਇਹਨੂੰ 663 ਅੰਕ ਤੇ ਪੜ੍ਹਾਂਗੇ, ਉਦੋਂ ਹੋਏਗਾ ਹੋਏ ਜਾਤੇ ਤੇਰੈ ਨਾਮ ਵਾਸਾ, ਤੇ ਜਦੋਂ ਅਸੀਂ ਇਹਨੂੰ ਸੋਹਿਲਾ ਸਾਹਿਬ ਦੇ ਵਿੱਚ ਪੜ੍ਹਾਂਗੇ, ਉਦੋਂ ਹੋਏਗਾ ਹੋਏ ਜਾਤੇ ਤੇਰੈ ਨਾਇ ਵਾਸਾ। ਇਹ ਫਰਕ ਨੂੰ ਵੀ ਅਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਹ ਜਿਹੜਾ ਪੂਰਾ ਸ਼ਬਦ ਹੈ, ਇਹ ਪੂਰੇ ਸ਼ਬਦ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਗਨਨਾਥਪੁਰੀ ਦੇ ਵਿੱਚ ਉਚਾਰਨ ਕੀਤਾ। ਉੱਥੋਂ ਦੇ ਪੰਡਤਾਂ ਨੂੰ ਸਹੀ ਤਰੀਕੇ ਦੇ ਨਾਲ ਉਸ ਅਕਾਲ ਪੁਰਖ ਦੀ ਆਰਤੀ ਨੂੰ ਕਿਵੇਂ ਕਰਨਾ ਹੈ, ਇਹ ਉਹਨਾਂ ਨੂੰ ਜੁਗਤ ਦੱਸੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹੀ ਤਾਂ ਵਿਲੱਖਣਤਾ ਹੈ। ਬਾਬੇ ਨਾਨਕ ਦਾ ਘਰ ਕਿਹੜਾ, ਜਿਹਦਾ ਖੁੱਲ੍ਹਾ ਜਿਹਾ ਵਿਹੜਾ। ਜੇ ਜੋਗੀਆਂ ਕੋਲ ਜਾਂਦੇ ਨੇ, ਉਹਨਾਂ ਨੂੰ ਜੁੜਨਾ ਸਿਖਾਉਂਦੇ ਨੇ। ਜੇ ਕਾਜ਼ੀਆਂ ਕੋਲ ਜਾਂਦੇ ਨੇ, ਉਹਨਾਂ ਨੂੰ ਨਮਾਜ਼ ਪੜ੍ਹਨਾ ਸਿਖਾਉਂਦੇ ਨੇ। ਤੇ ਜੇ ਪੰਡਤਾਂ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਆਰਤੀ ਕਰਨੀ ਸਿਖਾਉਂਦੇ ਨੇ ਕਿ ਭਾਈ, ਉਸ ਅਕਾਲ ਪੁਰਖ ਦੀ ਆਰਤੀ ਇਸ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਏ। ਇਸ ਸ਼ਬਦ ਦੇ ਨਾਲ ਮੈਂ ਇੱਕ ਹੋਰ ਘਟਨਾ ਦੀ ਸਾਂਝ ਕਰ ਦਵਾਂ। ਮੁੰਬਈ ਦੇ ਵਿੱਚ ਇੱਕ ਸੈਮੀਨਾਰ ਹੋ ਰਿਹਾ ਸੀ। ਉਸ ਸੈਮੀਨਾਰ ਦੇ ਵਿੱਚ ਸਾਰੇ ਵਿਦਵਾਨ ਸੱਜਣ ਪਹੁੰਚੇ ਹੋਏ ਨੇ ਤੇ ਉੱਥੇ ਰਵਿੰਦਰਨਾਥ ਟੈਗੋਰ, ਜਿਨ੍ਹਾਂ ਨੇ ਜਨ ਗਣ ਮਨ ਅਧਿਨਾਇਕ ਜਾਇਆ ਹੈ, ਇਹ ਗੀਤ ਲਿਖਿਆ ਹੈ, ਉਹ ਵੀ ਪਹੁੰਚੇ ਹੋਏ ਨੇ ਤੇ ਸਾਰਿਆਂ ਨੇ ਆਪਣੇ ਆਪਣੇ ਸਾਂਝੀਵਾਲਤਾ ਦੇ ਜਿਹੜੇ ਵਿਚਾਰ ਸੀ ਉਹ ਰੱਖੇ। ਰਵਿੰਦਰਨਾਥ ਟੈਗੋਰ ਨੂੰ ਕਹਿਣ ਲੱਗੇ, ਭਾਈ, ਤੁਸੀਂ ਵੀ ਇਹੋ ਜਿਹਾ ਕੋਈ ਗੀਤ ਗਾਓ ਕਿ ਜਿਸ ਗੀਤ ਦੇ ਨਾਲ ਸਾਰੀਆਂ ਹੱਦਾਂ ਟੁੱਟ ਜਾਣ ਤੇ ਸਾਰੀ ਮਨੁੱਖਤਾ ਨੂੰ ਕਲਾਵੇ ਦੇ ਵਿੱਚ ਲਿਆ ਜਾਵੇ।
ਤੇ ਇਹੋ ਜਿਹਾ ਸਾਨੂੰ ਗੀਤ ਸੁਣਾਓ। ਤੇ ਰਵਿੰਦਰਨਾਥ ਟੈਗੋਰ ਕਹਿਣ ਲੱਗੇ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਸ਼ਬਦ, ਗੀਤ ਕਹਿ ਰਹੇ ਹੋ, ਇਹ ਬਹੁਤ ਟਾਈਮ ਪਹਿਲਾਂ, ਲੰਬਾ ਸਮਾਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ ਤੇ ਉਚਾਰ ਕੇ ਚਲੇ ਗਏ ਨੇ। ਉਹ ਇਹ ਸ਼ਬਦ ਹੈ, ਜਦੋਂ ਉਹਨਾਂ ਨੇ ਕਿਹਾ, "ਦੱਸੋ ਕਿਹੜਾ?" ਤੇ ਉਹਨਾਂ ਨੇ ਕਿਹਾ, ਧਨਾਸਰੀ ਮਹਿਲਾ ਪਹਿਲਾ, ਗਗਨ ਮਹਿ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਣਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ, ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ, ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਇਹ ਸਾਰਾ ਸ਼ਬਦ ਸੁਣਾਇਆ। ਸਾਰਾ ਸ਼ਬਦ ਸੁਣਾ ਕੇ ਇਹਦੇ ਅਰਥ ਭਾਵ ਸਮਝਾਏ ਤੇ ਨਾਲ ਉਹਨਾਂ ਨੂੰ ਕਹਿ ਦਿੱਤਾ, ਜੇ ਸਾਰੀ ਮਨੁੱਖਤਾ ਨੂੰ ਇੱਕ ਕਲਾਵੇ ਦੇ ਵਿੱਚ ਕੋਈ ਲਿਆ ਸਕਦਾ ਹੈ ਤੇ ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਜਿਸ ਦਿਨ ਪੂਰੇ ਵਰਲਡ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਧਾਰਨੀ ਹੋ ਗਏ, ਉਸ ਦਿਨ ਸੱਚ ਜਾਣਿਓ ਸਾਰੀਆਂ ਹੱਦਾਂ ਟੁੱਟ ਜਾਣਗੀਆਂ, ਸਭ ਸਰਹੱਦਾਂ ਤੋਂ ਸਭ ਕੁਝ ਹਟ ਜਾਏਗਾ। ਉਦੋਂ ਕੇਵਲ ਇੱਕ ਮਨੁੱਖਤਾ ਰਹਿ ਜਾਏਗੀ। ਨਾ ਕਿਸੇ ਦੀ ਨਸਲ ਨਾਲ ਕੋਈ ਭੇਦ ਹੋਵੇਗਾ, ਨਾ ਕਿਸੇ ਦੀ ਜ਼ਾਤ ਦੇ ਨਾਲ, ਨਾ ਕਿਸੇ ਦੇ ਮਜ਼ਹਬ ਦੇ ਨਾਲ, ਨਾ ਕਿਸੇ ਦੇ ਦੇਸ਼ ਦੇ ਨਾਲ। ਇਸੇ ਕਰਕੇ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ ਤੇ ਉਸ ਵੇਲੇ ਚਾਰ ਦਰਵਾਜ਼ੇ ਸਾਨੂੰ ਨਜ਼ਰ ਆਉਂਦੇ ਨੇ। ਉਹਦਾ ਭਾਵ ਇਹੀ ਹੈ ਕਿ ਭਾਵੇਂ ਕੋਈ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਚੱਲ ਕੇ ਆਵੇ, ਕਿਸੇ ਮਜ਼ਹਬ ਦਾ ਹੋਵੇ, ਕਿਸੇ ਜ਼ਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਹੋਵੇ ਮਨੁੱਖ, ਉਹ ਇਸ ਘਰ ਦੇ ਵਿੱਚ ਆ ਕੇ ਤੇ ਸੱਚਾ ਉਪਦੇਸ਼ ਲੈ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੀ ਆਵਾਜ਼ ਮਾਰੀ ਹੈ, ਮਨੁੱਖਤਾ ਨੂੰ ਮਾਰੀ ਏ। ਜਦੋਂ ਵੀ ਗੱਲ ਕੀਤੀ ਏ, ਇਨਸਾਨੀਅਤ ਦੇ ਭਲੇ ਦੀ ਕੀਤੀ ਏ। ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ, ਇਹੀ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਸ ਘਰ ਦੇ ਵਿੱਚ ਜਿਹੜੀ ਆਵਾਜ਼ ਹੈ, ਉਹ ਸਾਂਝੀਵਾਲਤਾ ਦੀ ਦਿੱਤੀ ਜਾਂਦੀ ਏ। ਇਸ ਬਾਬੇ ਨਾਨਕ ਦੇ ਘਰ ਦੇ ਵਿੱਚ ਪੂਰੀ ਮਨੁੱਖਤਾ ਨੂੰ ਕਲਾਵੇ ਦੇ ਵਿੱਚ ਲਿਆ ਜਾਂਦਾ ਹੈ। ਇਹ ਗੱਲ ਸਮਝਾਈ ਜਾਂਦੀ ਹੈ ਕਿ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਰੱਬ ਬੈਠਾ ਹੈ ਤੇ ਉਸ ਰੱਬ ਨੂੰ ਪਹਿਚਾਨਣ ਦੀ ਲੋੜ ਹੈ। ਇਹ ਗੱਲ ਨੂੰ ਕਹਿ ਲੈਣਾ ਜਾਂ ਸੁਣ ਲੈਣਾ ਬੜਾ ਸੌਖਾ ਹੈ, ਪਰ ਜਦੋਂ ਅਸੀਂ ਇਹਨੂੰ ਪ੍ਰੈਕਟੀਕਲ ਜੀਵਨ ਦੇ ਵਿੱਚ ਲਿਆਉਣੇ ਆ ਤੇ ਉਦੋਂ ਇਹ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ, ਜਿਹਨੂੰ ਸਮਝ ਆ ਜਾਵੇ ਉਸ ਮਨੁੱਖ ਦਾ ਇਹ ਲੋਕ ਵੀ ਸਵਰਦਾ ਹੈ, ਇਹ ਪਰਲੋਕ ਵੀ ਸਵਰਦਾ ਹੈ। ਸੰਖੇਪ ਰੂਪ ਦੇ ਵਿੱਚ ਇਸ ਸ਼ਬਦ ਦੇ ਭਾਵ ਆਪ ਜੀ ਦੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਰਾਂ ਵੱਲੋਂ ਹੁਕਮ ਹੋਇਆ ਸੀ ਕਿ ਇਸ ਸ਼ਬਦ ਦੀ ਵਿਚਾਰ ਕਰਕੇ ਤੇ ਵੀਡੀਓ ਦੇ ਰਾਹੀਂ ਸਾਂਝੀ ਕੀਤੀ ਜਾਵੇ ਤੇ ਇਹ ਆਪ ਸੰਗਤਾਂ ਦੇ ਭੇਟ ਹੈ। ਆਪ ਜੀ ਇਹਨੂੰ ਸ਼ਰਵਣ ਕਰਨਾ ਹੈ। ਜੇ ਇਹਦੇ ਵਿੱਚ ਕੋਈ ਵਾਧ ਘਾਟ ਹੋਵੇ ਤੇ ਉਹ ਆਪ ਜੀ ਨੇ ਦੱਸਣ ਦੀ ਕਿਰਪਾਲਤਾ ਕਰਨੀ ਹੈ। ਸੋ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਮੇਰਾ ਮਾਲਕ ਨਹੀਂ ਭੁੱਲਦਾ, ਮੇਰਾ ਸਤਿਗੁਰੂ ਨਹੀਂ ਭੁੱਲਦਾ। ਅਸੀਂ ਜੀਵ ਖਿਲ ਖਿਲ ਭੁੱਲਣ ਹਾਰ ਹਾਂ, ਗਲਤੀਆਂ ਕਰਨ ਵਾਲੇ ਹਾਂ। ਗੁਰੂ ਸਾਹਿਬ ਤੇ ਗੁਰੂ ਦੀਆਂ ਸੰਗਤਾਂ ਬਖਸ਼ਣ ਯੋਗ ਹੈ। ਅਖੀਰ ਤੇ ਪਾਓ ਫਤਿਹ ਦੀ ਸਾਂਝ, ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।